ਦੀਪ ਬਾਈ ਸਾਡੇ ਲਈ ਕਰ ਗਿਆ। ਮੇਰੇ ਲਈ ਪਰਸਨਲ ਤੌਰ ਤੇ ਮੈਨੂੰ ਲੱਗਦਾ ਕਿ ਮੈਂ ਕਦੇ ਇਸ ਚੀਜ਼ ਦਾ ਪ੍ਰਗਟਾਵਾ ਪਹਿਲਾਂ ਨਹੀਂ ਕੀਤਾ ਫਿਲਮ ਤੋਂ ਪਹਿਲਾਂ ਕਿ ਦੀਪ ਬਾਈ ਸਾਡਾ ਕਿੰਨਾ ਪਿਆਰਾ ਸੀ ਸਾਡੇ ਲਈ। ਸਾਡਾ ਸਾਥ ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਹੋਇਆ, ਜਦੋਂ ਰਮਤਾ ਜੋਗੀ ਬਣੀ ਸੀ। ਉਸ ਤੋਂ ਬਾਅਦ ਦੀਪ ਨਾਲ ਮੇਰਾ ਭਰਾਵਾਂ ਵਾਲਾ ਸੰਬੰਧ ਰਿਹਾ, ਅਸੀਂ ਭਰਾ ਰਹੇ। ਮਨਦੀਪ ਸਿੱਧੂ ਬਾਈ, ਦੀਪ, ਸਿਮਰ ਗਿੱਲ, ਮਨਦੀਪ ਮੰਨਾ, ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਰਹੇ। ਕਦੀ ਨਫੇ ਨੁਕਸਾਨਾਂ ਵੱਲ ਨਹੀਂ ਗਏ ਸੀ। ਪੈਸਾ ਸਾਡੇ ਲਈ ਨਹੀਂ ਸੀ ਤਰਜੀਹ। ਅਸੀਂ ਇਹ ਫਿਲਮ ਸਿਰਫ ਤੇ ਸਿਰਫ ਆਪਣੇ ਪੈਸ਼ਨ ਲਈ ਬਣਾਈ ਸੀ, ਆਪਣੀ ਹੋਂਦ ਲਈ ਬਣਾਈ ਸੀ, ਕਿਉਂਕਿ ਮੇਰਾ ਤੇ ਬਾਈ ਦੀਪ ਹੋਣਾਂ ਦਾ, ਮਨਦੀਪ, ਸਾਰਿਆਂ ਦਾ ਸਾਡਾ ਪਿਛੋਕੜ ਇੱਕੋ ਹੈ। ਸਾਨੂੰ ਪਤਾ ਹੈ ਸਾਨੂੰ ਕਿਸੇ ਦੀ ਸਪੋਰਟ ਨਹੀਂ। ਅੱਜ ਮੈਨੂੰ ਬੜੇ ਔਖਾ ਹੋ ਕੇ ਮੰਨ ਕੇ ਕਹਿ ਰਿਹਾ, ਦੀਪ ਬਾਈ ਵੀ ਇਹ ਕਹਿੰਦਾ ਚੱਲ ਗਿਆ ਵੀ ਸਾਨੂੰ ਸਪੋਰਟ ਨਹੀਂ। ਅੱਜ ਵੀ ਜਦੋਂ ਅਸੀਂ ਫਿਲਮ ਅਸੀਂ ਸ਼ੂਟ ਕੀਤੀ ਹੈ ਨਾ, ਜਾਂ ਫਿਲਮ ਰਿਲੀਜ਼ ਹੋਈ ਹੈ, ਸਾਨੂੰ ਕਿਸੇ ਦਾ ਸਪੋਰਟ ਨਹੀਂ ਰਿਹਾ। ਸਾਨੂੰ ਸਿਰਫ ਸਪੋਰਟ ਰਿਹਾ ਪੰਜਾਬ ਦੇ ਲੋਕਾਂ ਦਾ, ਮੇਰੇ ਭਰਾਵਾਂ ਦਾ, ਸਾਗਰ ਸਟੂਡੀਓ, ਸਮਿਤ ਭਾਜੀ, ਮਨਦੀਪ ਭਾਜੀ, ਮੇਰਾ ਬ੍ਰਦਰ ਮਨਦੀਪ। ਅਸੀਂ ਇਕੱਲਿਆਂ ਨੇ ਜੰਗ ਲੜੀ। ਦਾਅਵੇ ਕੀਤੇ ਗਏ ਵੀ ਬਾਈ ਅਸੀਂ ਤੇਰੇ ਨਾਲ ਆ। ਸੌਰੀ ਮੈਂ ਕਹਿ ਰਿਹਾ, ਮੇਰੇ ਸ਼ਬਦ ਬੜੇ ਨੂੰ ਕੌੜੇ ਲੱਗਣਗੇ। ਦੀਪ ਬਾਈ ਨੂੰ ਆਪਣੇ ਆਪਣੇ ਹਿਸਾਬ ਨਾਲ ਹਰ ਬੰਦਾ ਵੇਚ ਗਿਆ, ਯੂਜ਼ ਕਰ ਗਿਆ। ਬੜੇ ਲੋਕਾਂ ਨੇ ਉਹਦੇ ਨਾਂ ਤੇ ਫੋਟੋਆਂ ਪਾਈਆਂ, ਸੰਸਕਾਰ ਤੇ ਆਏ, ਅੰਤਮ ਅਰਦਾਸ ਤੇ ਆਏ, ਸਨੈਪਚੈਟਾਂ ਬਣਾਈਆਂ, ਇੰਸਟਾਗ੍ਰਾਮ ਬਣਾਏ, ਗਾਣੇ ਬਣਾਏ, ਬਾਈ ਤੈਨੂੰ ਯਾਦ ਕਰਦੇ ਆ, ਮਿਸ ਕਰਦੇ ਆ। ਬਾਈ ਦੀ ਇਹ ਲਾਸਟ ਫਿਲਮ, ਤੁਸੀਂ ਇੱਕ ਪੋਸਟਰ ਇੱਕ YouTube ਤੇ ਕਿੱਡਾ ਟਾਈਮ ਲੱਗਦਾ, ਤੁਸੀਂ ਟ੍ਰੇਲਰ ਸ਼ੇਅਰ ਕਰ ਦਿਓ। ਇੱਕ ਨਿੱਕਾ ਬੰਦਾ ਆ ਕੇ ਕਹਿ ਦੇ, ਅੱਜ ਮੈਂ ਚੈਲੰਜ ਕਰਦਾ, ਕੋਈ ਵੱਡਾ ਪ੍ਰੋਡਕਸ਼ਨ ਹਾਊਸ, ਕੋਈ ਐਕਟਰ, ਕੋਈ ਡਾਇਰੈਕਟਰ, ਕੋਈ ਕੋਈ ਐਕਟਰ ਇਹ ਗੱਲ ਕਹਿ ਦੇ, ਯਾਰ ਮੈਂ ਸ਼ੇਅਰ ਕੀਤਾ, ਮੈਂ ਥੱਲੇ ਬਹਿ ਜਾਊਂ ਯਾਰ ਉਹਨਾਂ ਦੇ। ਇਹੀ ਤਾਂ ਆਪਣੀ ਕਿਰਦਾਰ ਹੈ ਯਾਰ। ਦੀਪ ਗਿਆ, ਦੀਪ ਨਹੀਂ ਗਿਆ, ਦੀਪ ਇੱਥੇ ਹੀ ਆ। ਅਸੀਂ ਪਰਿਵਾਰ ਖੜੇ ਆ, ਅਸੀਂ ਖੜੇ ਆ, ਅਸੀਂ ਦੱਸਾਂਗੇ ਅਸੀਂ ਕੀ ਆ। ਦੀਪ ਚਲ ਗਿਆ, ਦੀਪ ਕਿਤੇ ਨਹੀਂ ਗਿਆ, ਦੀਪ ਇੱਥੇ ਹੀ ਆ। ਮਨਦੀਪ ਨਾਲ ਅਸੀਂ ਖੜੇ ਆ, ਤਾਂ ਉਮਰ ਖੜੇ ਆ। ਮੇਰਾ ਹੋਮ ਰੋਮ ਇੱਕ ਇੱਕ ਕਤਰਾ ਦੀਪ ਬਾਈ ਦੇ ਪਰਿਵਾਰ ਲਈ ਬੈਠਾ। ਮੈਂ ਜਿੱਥੇ ਹੈਗਾ ਅੱਜ ਖੜਾਂਗੇ, ਕੋਈ ਗੱਲ ਨਹੀਂ। ਦੀਪ ਬਾਈ ਵੀ ਅਗੇਂਸਟ ਦਾ ਟਾਈਡ ਹੀ ਗਿਆ ਸੀ, ਅਸੀਂ ਵੀ ਅਗੇਂਸਟ ਦਾ ਟਾਈਡ ਜਾਵਾਂਗੇ, ਕੋਈ ਬੂਥ ਲਵਾਵਾਂਗੇ, ਅਸੀਂ ਜਾਣਦੇ ਆ। ਦੀਪ ਬਾਈ ਚਲ ਗਿਆ ਤਾਂ ਮਤਲਬ ਇਹ ਨਾ ਸਮਝੋ ਵੀ ਅਸੀਂ ਬਹਿ ਜਾਵਾਂਗੇ ਚੁੱਪ ਕਰਕੇ। ਸਾਡੀ ਆਵਾਜ਼ ਹੋਰ ਵੀ, ਅਸੀਂ ਲਕੀਰ ਵੱਡੀ ਖਿੱਚਾਂਗੇ। ਸਲਾਮਾ ਬਈ, ਕੋਈ ਕੋਈ ਕਿਸੇ ਦਾ ਮਿੱਤ ਨਹੀਂ।